ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ। ਸਵੇਰੇ 9 ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ। ਜੇਲ੍ਹ ਦੇ ਅੰਦਰ ਮੇਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਬੈਠਣ ਦੇ ਵੱਖਰੇ ਪ੍ਰਬੰਧ ਕਰੇ ਗਏ ਹਨ। ਜੋ ਭੈਣਾਂ ਬਾਹਰੋਂ ਰੱਖੜੀ ਬੰਨ੍ਹਣ ਆਪਣੇ ਵੀਰਾਂ ਨੂੰ ਆ ਰਹੀਆਂ, ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਜੋ ਅੰਦਰ ਬੰਦੀ ਲੇਡੀਜ਼ ਨੇ, ਉਹਨਾਂ ਦੇ ਵੀਰ ਜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰੱਖੜੀ ਬੰਨ੍ਹਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ 5 ਵਜੇ ਤੱਕ ਇਹ ਇਸ ਤਰ੍ਹਾਂ ਸਿਲਸਿਲਾ ਜਾਰੀ ਰਹੇਗਾ।
ਹੁਣ ਤੱਕ ਕਿੰਨੇ ਕੁ ਹੋ ਚੁੱਕੇ ਆ ਜੀ?
ਸਵੇਰੇ 9:15 ਵਜੇ ਤੋਂ ਸ਼ੁਰੂ ਹੋਇਆ ਇਹ, 100 ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰੱਖੜੀ ਬੰਨ੍ਹ ਚੁੱਕੀਆਂ ਆਪਣੇ ਵੀਰਾਂ ਨੂੰ।
ਜੀ, ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨ ਕੌਰ।
ਦਰਸ਼ਨ ਕੌਰ ਜੀ, ਕਿੱਥੋਂ ਆਏ ਹੋ?
ਮੈਂ ਦਸੂਹੇ ਤੋਂ ਪਰੇ ਹਲੇੜ ਘੋਗਰਾ ਉੱਥੋਂ ਆਈ ਹਾਂ।
ਇਹ ਭੈਣਾਂ ਭਰਾਵਾਂ ਦਾ ਤਿਉਹਾਰ ਹੁੰਦਾ ਆ, ਜੇਲ੍ਹ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ ਜੀ?
ਹਾਂਜੀ, ਵਧੀਆ ਪ੍ਰਬੰਧ ਆ।
ਕਿੰਨੀ ਕੁ ਖੁਸ਼ੀ ਹੋਈ ਅੱਜ ਰੱਖੜੀ ਬੰਨ੍ਹ ਕੇ ਭਰਾ ਨੂੰ?
ਬਹੁਤ ਖੁਸ਼ੀ ਹੋਈ ਹੈ, ਬੇਟਾ ਮੇਰਾ।
ਅੱਛਾ, ਬੇਟਾ ਤੁਹਾਡਾ ਜੀ।
ਹਾਂਜੀ।
ਮਿਲੇ ਹੋ?
ਹਾਂਜੀ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਨਹੀਂ, ਬਹੁਤ ਵਧੀਆ ਹੈ, ਬਹੁਤ ਵਧੀਆ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਜੋਤੀ ਕੌਰ।
ਜੋਤੀ ਜੀ, ਕਿੱਥੋਂ ਆਏ ਹੋ?
ਸ਼ਿਵੇਸ਼ ਨਗਰ।
ਕੀ ਕੌਣ ਹੈ ਤੁਹਾਡਾ ਇੱਥੇ ਬੰਦ ਜੀ?
ਮੇਰਾ ਭਰਾ।
ਅੱਜ ਰੱਖੜੀ ਬੰਨੀ ਹੈ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ, ਬਹੁਤ ਚੰਗਾ ਲੱਗਿਆ ਰੱਖੜੀ ਬੰਨ੍ਹ ਕੇ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਹਾਂਜੀ।
ਜੇਲ੍ਹ ਦੇ ਪ੍ਰਬੰਧ ਕਿਹੋ ਜਿਹੇ ਆ?
ਬਹੁਤ ਚੰਗੇ ਨੇ।
ਹਾਂਜੀ।
ਸਾਰੀਆਂ ਸਹੂਲਤਾਂ ਹੈਗੀਆਂ, ਰੱਖੜੀ ਬੰਨ੍ਹਣ ਦਿੰਦੇ ਨੇ, ਮੁਲਾਕਾਤ ਕਰਨ ਦਿੰਦੇ ਨੇ, ਧਿਆਨ ਰੱਖਦੇ ਉਹਨਾਂ ਦਾ, ਟਾਈਮ ਸਿਰ ਖਾਣਾ ਦਿੰਦੇ ਨੇ, ਟਾਈਮ ਸਿਰ ਚਾਹ ਦਿੰਦੇ ਨੇ ਉਹਨਾਂ ਨੂੰ, ਬਹੁਤ ਵਧੀਆ ਹੈਗਾ।
ਅੱਜ ਕਿੰਨੀ ਕੁ ਖੁਸ਼ੀ ਹੋਈ? ਭੈਣ ਭਰਾ ਦਾ ਬਹੁਤ ਤਿਉਹਾਰ ਮੰਨਿਆ ਜਾਂਦਾ।
ਬਹੁਤ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ, ਬਹੁਤ ਜ਼ਿਆਦਾ ਮੈਂ ਹੈਪੀ ਹੈਗੀ ਹਾਂ। ਮੈਂ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਹੈ, ਮੈਂ ਆਪਣੇ ਸਹੁਰੇ ਆਈ ਹਾਂ ਰੱਖੜੀ ਬੰਨ੍ਹਣ, ਬਹੁਤ ਖੁਸ਼ ਹਾਂ।
ਠੀਕ ਹੈ।
ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ। ਸਵੇਰੇ 9 ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ। ਜੇਲ੍ਹ ਦੇ ਅੰਦਰ ਮੇਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਬੈਠਣ ਦੇ ਵੱਖਰੇ ਪ੍ਰਬੰਧ ਕਰੇ ਗਏ ਹਨ। ਜੋ ਭੈਣਾਂ ਬਾਹਰੋਂ ਰੱਖੜੀ ਬੰਨ੍ਹਣ ਆਪਣੇ ਵੀਰਾਂ ਨੂੰ ਆ ਰਹੀਆਂ, ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਜੋ ਅੰਦਰ ਬੰਦੀ ਲੇਡੀਜ਼ ਨੇ, ਉਹਨਾਂ ਦੇ ਵੀਰ ਜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰੱਖੜੀ ਬੰਨ੍ਹਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ 5 ਵਜੇ ਤੱਕ ਇਹ ਇਸ ਤਰ੍ਹਾਂ ਸਿਲਸਿਲਾ ਜਾਰੀ ਰਹੇਗਾ।
ਹੁਣ ਤੱਕ ਕਿੰਨੇ ਕੁ ਹੋ ਚੁੱਕੇ ਆ ਜੀ?
ਸਵੇਰੇ 9:15 ਵਜੇ ਤੋਂ ਸ਼ੁਰੂ ਹੋਇਆ ਇਹ, 100 ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰੱਖੜੀ ਬੰਨ੍ਹ ਚੁੱਕੀਆਂ ਆਪਣੇ ਵੀਰਾਂ ਨੂੰ।
ਜੀ, ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨ ਕੌਰ।
ਦਰਸ਼ਨ ਕੌਰ ਜੀ, ਕਿੱਥੋਂ ਆਏ ਹੋ?
ਮੈਂ ਦਸੂਹੇ ਤੋਂ ਪਰੇ ਹਲੇੜ ਘੋਗਰਾ ਉੱਥੋਂ ਆਈ ਹਾਂ।
ਇਹ ਭੈਣਾਂ ਭਰਾਵਾਂ ਦਾ ਤਿਉਹਾਰ ਹੁੰਦਾ ਆ, ਜੇਲ੍ਹ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ ਜੀ?
ਹਾਂਜੀ, ਵਧੀਆ ਪ੍ਰਬੰਧ ਆ।
ਕਿੰਨੀ ਕੁ ਖੁਸ਼ੀ ਹੋਈ ਅੱਜ ਰੱਖੜੀ ਬੰਨ੍ਹ ਕੇ ਭਰਾ ਨੂੰ?
ਬਹੁਤ ਖੁਸ਼ੀ ਹੋਈ ਹੈ, ਬੇਟਾ ਮੇਰਾ।
ਅੱਛਾ, ਬੇਟਾ ਤੁਹਾਡਾ ਜੀ।
ਹਾਂਜੀ।
ਮਿਲੇ ਹੋ?
ਹਾਂਜੀ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਨਹੀਂ, ਬਹੁਤ ਵਧੀਆ ਹੈ, ਬਹੁਤ ਵਧੀਆ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਜੋਤੀ ਕੌਰ।
ਜੋਤੀ ਜੀ, ਕਿੱਥੋਂ ਆਏ ਹੋ?
ਸ਼ਿਵੇਸ਼ ਨਗਰ।
ਕੀ ਕੌਣ ਹੈ ਤੁਹਾਡਾ ਇੱਥੇ ਬੰਦ ਜੀ?
ਮੇਰਾ ਭਰਾ।
ਅੱਜ ਰੱਖੜੀ ਬੰਨੀ ਹੈ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ, ਬਹੁਤ ਚੰਗਾ ਲੱਗਿਆ ਰੱਖੜੀ ਬੰਨ੍ਹ ਕੇ।
ਜੇਲ੍ਹ ਨੂੰ ਕਿਹੋ ਜਿਹੇ ਪ੍ਰਬੰਧ ਸੀਗੇ?
ਹਾਂਜੀ।
ਜੇਲ੍ਹ ਦੇ ਪ੍ਰਬੰਧ ਕਿਹੋ ਜਿਹੇ ਆ?
ਬਹੁਤ ਚੰਗੇ ਨੇ।
ਹਾਂਜੀ।
ਸਾਰੀ ਸਹੂਲਤਾਂ ਹੈਗੀਆਂ, ਰੱਖੜੀ ਬੰਨਣ ਦਿੰਦੇ ਨੇ, ਮੁਲਾਕਾਤ ਕਰਨ ਦਿੰਦੇ ਨੇ, ਧਿਆਨ ਰੱਖਦੇ ਉਹਨਾਂ ਦਾ, ਟਾਈਮ ਸਿਰ ਖਾਣਾ ਦਿੰਦੇ ਨੇ, ਟਾਈਮ ਸਿਰ ਚਾਹ ਦਿੰਦੇ ਨੇ ਉਹਨਾਂ ਨੂੰ, ਬਹੁਤ ਵਧੀਆ ਹੈਗਾ।
ਅੱਜ ਕਿੰਨੀ ਕੁ ਖੁਸ਼ੀ ਹੋਈ? ਭੈਣ ਭਰਾ ਦਾ ਬਹੁਤ ਤਿਉਹਾਰ ਮੰਨਿਆ ਜਾਂਦਾ।
ਬਹੁਤ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ, ਬਹੁਤ ਜ਼ਿਆਦਾ ਮੈਂ ਹੈਪੀ ਹੈਗੀ। ਮੈਂ ਆਪਣੇ ਭਰਾ ਨੂੰ ਰੱਖੜੀ ਬੰਨੀ ਹੈ, ਮੈਂ ਆਪਣੇ ਸਹੁਰੇ ਆਈ ਹਾਂ ਰੱਖੜੀ ਬੰਨਣ, ਬਹੁਤ ਖੁਸ਼ ਹੈਗੀ ਹਾਂ।
ਠੀਕ ਹੈ।